ਜੇ ਕੋਈ ਇਹਨਾਂ ਨੇ ਮੁੱਦਾ ਹੱਲ ਕੀਤਾ ਹੋਵੇ ਜਾਂ ਕੋਈ ਕੰਮ ਕੀਤਾ ਹੋਵੇ ਤਾਂ ਉਹ ਜਿਹੜਾ ਹੈਗਾ ਉਹਦੇ ਬਾਰੇ ਜ਼ਿਕਰ ਕੀਤਾ ਜਾ ਸਕਦਾ ਹੈ। ਇੱਥੇ ਤਾਂ ਇਸ਼ਤਿਹਾਰ ਨੇ, ਕਾਗਜ਼ਾਂ ਦੀਆਂ ਗੱਲਾਂ ਹੈਗੀਆਂ। ਤੋ ਜਿਹੜੀ ਗੱਲ ਇਲੈਕਸ਼ਨ ਮੋਡ ਦੀ ਹੈਗੀ ਉਹ ਤਾਂ ਹੁਣ ਪੈਦਾ ਹੁੰਦੀ ਦਿਖਾਈ ਦੇ ਰਹੀ ਹੈ। ਕੋਈ ਇਲੈਕਸ਼ਨ ਲੜਨ ਵਾਸਤੇ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਇਸ ਇਲਾਕੇ ਵਿੱਚ ਅਸੀਂ ਨਹੀਂ ਆਏ ਸੀਗੇ, ਪਰ ਜਾਗਦਾ ਹੋਇਆ ਇਲਾਕਾ ਬਿਲਕੁਲ ਹੈਗਾ। ਕੋਈ ਜਿਹੜਾ ਇਹ ਗੰਦ ਇਹ ਜਿਹਾ ਖਾਂਦੇ ਸੀ ਤੇ ਇੱਧਰ ਖਾਤੇ ਜਿਹੜਾ ਰਲੇ ਹੁੰਦੇ ਸੀ ਤੇ ਖੁੱਲ੍ਹ ਕੇ ਨਹੀਂ ਚੱਲਦੇ ਸੀ। ਹੁਣ ਇਹ ਚੱਲੇ ਹੋਏ ਖੁੱਲ੍ਹ ਕੇ, ਕਿਉਂਕਿ ਜਦੋਂ ਕਿਸੇ ਚੀਜ਼ ਦਾ ਅੰਤ ਆਉਂਦਾ ਨਾ, ਤਾਂ ਉਹ ਦੀਵਾ ਵੀ ਜਦੋਂ ਬੁਝਣਾ ਹੁੰਦਾ, ਤੇਲ ਮੁੱਕਦਾ, ਤਾਂ ਇੱਕ ਵਾਰੀ ਭੰਬੂਕਾ ਛੱਡਦਾ। ਉਹ ਇਹਨਾਂ ਦੇ ਅੰਤ ਦੀ ਨਿਸ਼ਾਨੀ ਹੈ ਅਸਲ ਦੇ ਵਿੱਚ ਤਾਂ। ਨਹੀਂ ਤਾਂ ਇੰਨਾ ਐਕਸਪੋਜ਼ ਹੋ ਕੇ ਲੋਕਾਂ ਤੋਂ ਤੁਸੀਂ ਵੋਟਾਂ ਲੈਣੀਆਂ, ਪਾਰਟੀ ਦੇ ਨਾਮ ਤੇ ਤੁਸੀਂ ਵੋਟਾਂ ਲੈਣੀਆਂ, ਪਾਰਟੀ ਤੁਹਾਡੀ ਲੱਗਦੀ ਕੁਛ ਨਹੀਂ। ਕਹਿਣਾ ਤੁਸੀਂ ਮਾਂ ਪਾਰਟੀ, ਬਦਲਣ ਲੱਗਿਆ ਤੁਸੀਂ ਇੱਕ ਸਕਿੰਟ ਨਹੀਂ ਲਾਉਣਾ, ਕਿਸੇ ਤੋਂ ਪੁੱਛਣਾ ਨਹੀਂ, ਕਿਸੇ ਨਾਲ ਰਾਏ ਨਹੀਂ ਕਰਨੀ।
ਕੀ ਲੱਗਦਾ ਸਰ, ਇੱਕ ਸਿਟਿੰਗ ਐਮਪੀ ਆਪਣੀ ਟਿਕਟ ਛੱਡ ਕੇ ਚਲਾ ਗਿਆ?
ਇਹਨਾਂ ਦਾ ਮਸਲਾ ਹੀ ਟਿਕਟ ਨਾਲ ਹੈ ਨਾ। ਅੱਜ ਇੱਥੇ ਮੈਨੂੰ 15-20 ਦਿਨ ਹੋ ਗਏ ਸੀ ਇਸ ਗੱਲ 'ਚ ਲੱਗੇ ਹੋਏ, ਲੋਕਾਂ ਨੂੰ ਜਾਗਰਤੀ ਕਰੀਏ ਵੀ ਪੋਲੀਟੀਕਲ ਸਿਸਟਮ ਜਿਹੜਾ ਹੈਗਾ ਇਹਨੇ ਨੁਕਸਾਨ ਕੀਤਾ ਜਿਹੜਾ ਹੁਣ ਤੱਕ ਦਾ ਸਾਰੇ ਨੇ।
Nirpakh Post ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਕਾਬਦਾ ਸੰਗਰੂਰ ਤੋਂ, ਜਿੱਥੇ ਕਿ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। 2024 ਦੀਆਂ ਲੋਕ ਸਭਾ ਚੋਣਾਂ ਸਿਰ ਤੇ ਹਨ। ਹਰ ਪਾਰਟੀ ਆਪਣੇ ਆਪਣੇ ਉਮੀਦਵਾਰਾਂ ਨੂੰ ਲੈ ਕੇ ਅੱਗੇ ਹੈ। ਉਸੇ ਤਰ੍ਹਾਂ ਹੀ ਹਰ ਕੋਈ ਚਾਹੁੰਦਾ ਹੈ ਕਿ ਉਹ ਚੋਣ ਮੈਦਾਨ ਵਿੱਚ ਉਤਰੇ ਤੇ ਲੋਕਾਂ ਨੂੰ ਸੁਵਿਧਾਵਾਂ ਦੇਵੇ। ਉਸੇ ਤਰ੍ਹਾਂ ਸਾਡੇ ਨਾਲ ਸਾਬਕਾ DSP Balwinder Singh Sekhon ਨੇ, ਜੋ ਕਿ ਸੰਗਰੂਰ ਤੋਂ ਚੋਣ ਪ੍ਰਚਾਰ ਕਰ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸੰਗਰੂਰ ਤੋਂ ਤੁਸੀਂ ਲੋਕ ਸਭਾ ਚੋਣਾਂ ਲਈ ਬਹੁਤ ਲੰਮੇ ਸਮੇਂ ਤੋਂ ਤੁਹਾਡੀ ਕੋਸ਼ਿਸ਼ ਆ ਵੀ ਲੋਕਾਂ ਨੂੰ ਕੋਈ ਸੁਵਿਧਾ ਦਈਏ। ਕੀ ਕੀ ਮੁੱਦੇ ਨੇ ਜਾਂ ਕੀ ਕੀ ਕੰਮ ਹੋਣ ਵਾਲੇ ਨੇ ਜੋ ਤੁਹਾਡੀ ਨਜ਼ਰ ਦੇ ਵਿੱਚ ਹਨ?
ਦੇਖੋ ਜੀ ਕਾਬਦਾ ਸਾਹਿਬ, ਸਾਰੇ ਹੀ ਮੁੱਦੇ ਨੇ ਤੇ ਸਾਰੇ ਕੰਮ ਹੋਣ ਵਾਲੇ ਆ। ਜੇ ਕੋਈ ਇਹਨਾਂ ਨੇ ਮੁੱਦਾ ਹੱਲ ਕੀਤਾ ਹੋਵੇ ਜਾਂ ਕੋਈ ਕੰਮ ਕੀਤਾ ਹੋਵੇ ਤਾਂ ਉਹ ਜਿਹੜਾ ਹੈਗਾ ਉਹਦੇ ਬਾਰੇ ਜ਼ਿਕਰ ਕੀਤਾ ਜਾ ਸਕਦਾ ਹੈ। ਇੱਥੇ ਤਾਂ ਇਸ਼ਤਿਹਾਰ ਨੇ, ਕਾਗਜ਼ਾਂ ਦੀਆਂ ਗੱਲਾਂ ਹੈਗੀਆਂ। ਤੋ ਜਿਹੜੀ ਗੱਲ ਇਲੈਕਸ਼ਨ ਮੋਡ ਦੀ ਹੈਗੀ ਉਹ ਤਾਂ ਹੁਣ ਪੈਦਾ ਹੁੰਦੀ ਦਿਖਾਈ ਦੇ ਰਹੀ ਹੈ। ਕੋਈ ਇਲੈਕਸ਼ਨ ਲੜਨ ਵਾਸਤੇ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਇਸ ਇਲਾਕੇ ਵਿੱਚ ਅਸੀਂ ਨਹੀਂ ਆਏ ਸੀਗੇ, ਪਰ ਜਾਗਦਾ ਹੋਇਆ ਇਲਾਕਾ ਬਿਲਕੁਲ ਹੈਗਾ, ਉਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਜੋ ਰੀਐਕਸ਼ਨ ਇੱਥੋਂ ਆ ਰਿਹਾ, ਜੋ ਲੋਕਾਂ ਦਾ ਜਿਹੜਾ ਹੈਗਾ ਦਿਖਾਈ ਦੇ ਰਹੀ ਹੈ, ਜਿਹੜੀ ਉਹਨਾਂ ਦੇ ਵਿੱਚ ਭਾਵਨਾਵਾਂ ਹੈਗੀਆਂ ਜਿਹੜੀਆਂ ਇਸ ਸਰਕਾਰ ਦੇ ਪ੍ਰਤੀ, ਜਿਸ ਤਰ੍ਹਾਂ ਦਾ ਠੱਗੀ ਸ਼ਿਕਾਰ ਹੋਏ ਠੱਗੀ ਦਾ, ਤਾਂ ਉਹ ਮਤਲਬ ਇੱਕ ਗੁੱਸੇ ਤੋਂ ਇਲਾਵਾ ਉਹ ਹੋਰ ਵੀ ਜ਼ਿਆਦਾ ਤਿੱਖੀ ਨਫ਼ਰਤ ਅੱਖਾਂ ਵਿੱਚ ਦਿਖਾਈ ਦੇ ਰਹੀ ਹੈ। ਤਾਂ ਉਹ ਚੀਜ਼ਾਂ ਤੋਂ ਜਿਹੜੀ ਹੈਗੀਆਂ ਕੁਛ ਹਾਲਾਤ ਇਸ ਤਰ੍ਹਾਂ ਦੇ ਜਿਹੜੇ ਹੁਣ ਅੱਗੇ ਜਿਵੇਂ ਦਲ ਬਦਲੀਆਂ ਵਾਲੀ ਗੱਲ ਨਵੀਂ ਚੱਲ ਪਈ, ਇਹ ਇਸ ਤਰ੍ਹਾਂ ਦੀਆਂ ਦਲ ਬਦਲੀਆਂ ਇਸ ਪੱਧਰ 'ਤੇ ਅੱਗੇ ਨਹੀਂ ਹੁੰਦੀਆਂ ਸੀਗੀਆਂ। ਕੋਈ ਜਿਹੜਾ ਇਹ ਗੰਦ ਇਹ ਜਿਹਾ ਖਾਂਦੇ ਸੀ ਤੇ ਇੱਧਰ ਖਾਤੇ ਜਿਹੜਾ ਰਲੇ ਹੁੰਦੇ ਸੀ ਤੇ ਖੁੱਲ੍ਹ ਕੇ ਨਹੀਂ ਚੱਲਦੇ ਸੀਗੇ। ਹੁਣ ਇਹ ਚੱਲੇ ਹੋਏ ਖੁੱਲ੍ਹ ਕੇ, ਕਿਉਂਕਿ ਜਦੋਂ ਕਿਸੇ ਚੀਜ਼ ਦਾ ਅੰਤ ਆਉਂਦਾ ਨਾ, ਤਾਂ ਉਹ ਦੀਵਾ ਵੀ ਜਦੋਂ ਬੁਝਣਾ ਹੁੰਦਾ, ਤੇਲ ਮੁੱਕਦਾ, ਤਾਂ ਇੱਕ ਵਾਰੀ ਭੰਬੂਕਾ ਛੱਡਦਾ। ਇਹਨਾਂ ਦਾ ਉਹ ਅੰਤ ਆਇਆ ਹੁਣ ਸਾਰਿਆਂ ਦਾ, ਤਾਂ ਉਹ ਦੀਵਾ ਜਿਹੜਾ ਬੁਝਣ ਤੋਂ ਪਹਿਲਾਂ ਵੱਡੀ ਲਾਟ ਪੈਦਾ ਕਰ ਰਿਹਾ। ਉਹ ਇਹਨਾਂ ਦੇ ਅੰਤ ਦੀ ਨਿਸ਼ਾਨੀ ਹੈ ਅਸਲ ਦੇ ਵਿੱਚ ਤਾਂ। ਨਹੀਂ ਤਾਂ ਇੰਨਾ ਐਕਸਪੋਜ਼ ਹੋ ਕੇ ਲੋਕਾਂ ਤੋਂ ਤੁਸੀਂ ਵੋਟਾਂ ਲੈਣੀਆਂ, ਪਾਰਟੀ ਦੇ ਨਾਮ ਤੇ ਤੁਸੀਂ ਵੋਟਾਂ ਲੈਣੀਆਂ, ਪਾਰਟੀ ਤੁਹਾਡੀ ਲੱਗਦੀ ਕੁਛ ਨਹੀਂ। ਕਹਿਣਾ ਤੁਸੀਂ ਮਾਂ ਪਾਰਟੀ, ਬਦਲਣ ਲੱਗਿਆ ਤੁਸੀਂ ਇੱਕ ਸਕਿੰਟ ਨਹੀਂ ਲਾਉਣਾ, ਕਿਸੇ ਤੋਂ ਪੁੱਛਣਾ ਨਹੀਂ, ਕਿਸੇ ਨਾਲ ਰਾਏ ਨਹੀਂ ਕਰਨੀ।
ਕੀ ਲੱਗਦਾ ਸਰ, ਇੱਕ ਸਿਟਿੰਗ MP ਆਪਣੀ ਟਿਕਟ ਛੱਡ ਕੇ ਚਲਾ ਗਿਆ।
ਇਹਨਾਂ ਦਾ ਮਸਲਾ ਹੀ ਟਿਕਟ ਨਾਲ ਹੈ ਨਾ। ਅੱਜ ਇੱਥੇ ਮੈਨੂੰ 15-20 ਦਿਨ ਹੋ ਗਏ ਸੀ ਇਸ ਗੱਲ 'ਚ ਲੱਗੇ ਹੋਏ, ਲੋਕਾਂ ਨੂੰ ਜਾਗਰਤੀ ਕਰੀਏ ਵੀ ਪੋਲੀਟੀਕਲ ਸਿਸਟਮ ਜਿਹੜਾ ਹੈਗਾ ਇਹਨੇ ਨੁਕਸਾਨ ਕੀਤਾ ਜਿਹੜਾ ਹੁਣ ਤੱਕ ਦਾ ਸਾਰੇ ਨੇ। ਤਾਂ ਕੋਈ ਵੀ ਜਿਹੜਾ ਪੋਲੀਟੀਕਲ ਆਦਮੀ ਕਿਸੇ ਪਾਰਟੀ ਦਾ ਅੱਜ ਤੁਹਾਨੂੰ ਕਿਤੇ ਦਿਖਾਈ ਨਹੀਂ ਦਿੰਦਾ, ਕਿਉਂਕਿ ਟਿਕਟਾਂ ਦੀ ਜਿਹੜੀ ਹੈਗੀ ਆ ਉਹ ਬਾਂਦਰ ਵੰਡ ਜਿਹੜੀ ਹੈਗੀ ਆ ਉਹ ਚੱਲ ਰਹੀ ਹੈਗੀ ਹੈ। ਤਾਂ ਜਿਹੜੇ ਜਿਹੜੇ ਬਾਂਦਰ ਨੂੰ ਜਿਹੜੀ ਹੈਗੀ ਟਿਕਟ ਹਿੱਸੇ ਆਊਗੀ, ਫਿਰ ਉਹ ਆਪਣੀ ਉਹ ਮਦਾਰੀ ਲੈ ਕੇ, ਡੁਗਡੁਗੀ ਲੈ ਕੇ, ਜਿਹੜੀ ਜਿਸ ਤਰ੍ਹਾਂ ਦੀ ਸਰਕਸ ਇਹਨਾਂ ਨੂੰ ਆਉਂਦੀ ਹੈ, ਜਿਹੜੀ ਕਿ ਇਹਨਾਂ ਨੂੰ ਕਰਨੀ ਆਉਂਦੀ, ਜਿਹਦੀ ਅੱਜ ਨਾਲ ਲੋੜ ਹੈ ਅਤੇ ਨਾ ਹੀ ਉਹ ਕਿਤੇ ਜਿਹੜੀ ਹੈਗੀ ਸਫਲ ਹੋਣੀ ਹੈ, ਉਹ ਲੈ ਕੇ ਫਿਰ ਉਵੇਂ ਜਿਵੇਂ ਇਹ ਵਜਾਉਣਗੇ ਵਾਜੇ ਆਪਣੇ ਜਿਹੜੇ ਇਹ ਵਜਾਉਣ ਜਾਣਦੇ ਆ। ਨਾ ਇਹਨਾਂ ਨੇ ਕਦੇ ਸੱਚ ਦੀ ਗੱਲ ਕੀਤੀ ਹੈ, ਨਾ ਇਹਨਾਂ ਨੇ ਕਦੇ ਸੱਚ 'ਤੇ ਪਹਿਰਾ ਦਿੱਤਾ ਹੈ, ਨਾ ਇਹਨਾਂ ਦੇ ਏਜੰਡੇ ਵਿੱਚ ਪੰਜਾਬ ਦਾ ਕੋਈ ਭਲਾ ਕਰਨਾ ਹੈ, ਨਾ ਇਹਨਾਂ ਦੇ ਏਜੰਡੇ ਵਿੱਚ ਕੋਈ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦਾ ਜਿਹੜੀ ਹੈਗੀ ਹੈ ਇਸ ਸਟੇਟ ਦਾ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਭਵਿੱਖ ਬਾਰੇ ਕੋਈ ਏਜੰਡਾ, ਕੋਈ ਯੋਜਨਾ, ਕੋਈ ਕੁਛ ਹੈ। ਆਹ ਨਵਜੋਤ ਸਿੰਘ ਸਿੱਧੂ ਏਜੰਡਾ ਏਜੰਡਾ ਕਰਦਾ ਪਿਛਲੇ 4-5 ਮਹੀਨਿਆਂ ਤੋਂ ਅੱਗ ਪਾਈ ਫਿਰਦਾ ਸੀ ਸਾਰੇ ਪੰਜਾਬ 'ਚ, ਅਤੇ ਹੁਣ ਉੱਤੋਂ ਕੋਈ ਘੁਰਕੀ ਵੱਜੀ ਆ ਜਾਂ ਕੋਈ ਹੋਰ ਬੁਰਕੀ ਕਿਤੋਂ ਵਿਖਾਈ ਦਿੱਤੀ, ਅੱਜ ਏਜੰਡਾ ਆਪਣਾ ਲੈ ਕੇ ਇਕੱਠਾ ਕਰਕੇ ਉਹ IPL ਦੀ ਕਮੈਂਟਰੀ ਕਰਨ ਜਾ ਵੜਿਆ। ਕੱਲ੍ਹ ਨੂੰ ਜਦੋਂ ਫਿਰ ਸਟੇਟ ਦੀਆਂ ਇਲੈਕਸ਼ਨਾਂ ਆਉਣਗੀਆਂ, ਫਿਰ ਇਹ ਕਹਿਣਗੇ ਅਸੀਂ ਪੰਜਾਬ, ਪੰਜਾਬ, ਪੰਜਾਬ। ਤਾਂ ਇਹ ਲੋਕ ਹੁਣ ਦੇਖਦੇ ਆ ਵੀ ਤੁਸੀਂ ਕਰਦੇ ਕੀ ਫਿਰਦੇ ਹੋ। ਅਤੇ ਇਸ ਕਰਕੇ ਇਕੱਲਾ ਮੀਡੀਆ ਦੇ ਸਿਰ 'ਤੇ ਇਹੋ ਜਿਹੀਆਂ ਚੀਜ਼ਾਂ ਹੋਣੀਆਂ ਜਾਂ ਇਕੱਲਾ ਜਿਹੜਾ ਝੂਠ ਤੂਫਾਨ ਕਰਕੇ ਮੈਂ ਮੈਂ ਕਰਕੇ ਜਿਹੜਾ ਹੈਗਾ ਕੋਈ ਵੀ ਜਿਹੜੇ ਬਾਕੀ ਦੇ ਸਾਰੀ, ਇਕੱਲਾ ਉਹਦੀ ਗੱਲ ਨਹੀਂ, ਸਾਰਿਆਂ ਦੀ ਹੈ। ਤੋ ਅੱਜ ਦੀ ਡੇਟ ਵਿੱਚ ਨਕਾਰੇ ਹੋਏ ਲੀਡਰ ਜਿਹੜੇ ਹੈਗੇ ਆ, ਸਿਮਰਜੀਤ ਬੈਂਸ ਵਰਗੇ, ਉਹਨਾਂ 'ਤੇ ਵੀ ਵਿਚਾਰ ਹੋ ਰਿਹਾ, ਭਾਰਤ ਭੂਸ਼ਣ ਆਸ਼ੂ ਵਰਗੇ, ਉਹਨਾਂ 'ਤੇ ਵੀ ਵਿਚਾਰ ਹੋਏ ਨੇ, ਕਿਉਂਕਿ ਇਹਨਾਂ ਕੋਲ ਗੰਦ ਤੋਂ ਇਲਾਵਾ ਹੈ ਹੀ ਕੁਛ ਨਹੀਂ। ਇਹਨਾਂ ਦੇ ਮੈਨਿਊ ਦੇ ਵਿੱਚ ਇਹਨਾਂ ਦੇ ਜਿਹੜਾ ਜਿਹਦਾ ਇਹਨਾਂ ਕੋਲ ਸਮੱਗਰੀ ਜਿਹੜੀ ਇਹਨਾਂ ਨੇ ਇਕੱਠੀ ਕੀਤੀ ਸਾਰੀ ਪਾਰਟੀਆਂ ਨੇ, ਉਹਦੇ ਵਿੱਚ ਗੰਦ ਤੋਂ ਇਲਾਵਾ ਕੋਈ ਚੀਜ਼ ਹੈ ਹੀ ਨਹੀਂ। ਤਾਂ ਉਹ ਗੰਦ ਨੂੰ ਜਿਹੜਾ ਹੈਗਾ ਇਹ ਰਿੜਕ ਰਹੇ ਹੈ ਅਤੇ ਉਹਦੇ ਵਿੱਚੋਂ ਮੱਖਣ ਨਹੀਂ ਨਿਕਲਣਾ, ਉਹਦੇ 'ਚੋਂ ਗੰਦ ਹੀ ਨਿਕਲਣਾ। ਉਹ ਗੰਦ ਜਿਹੜੇ ਹੈਗੇ ਆ ਆਉਣ ਵਾਲੇ 10, 15, 20 ਦਿਨਾਂ ਦੇ ਵਿੱਚ ਆਪਣੇ ਆਪਣੇ ਆਕਾਵਾਂ ਤੋਂ ਗੰਦ ਦੀਆਂ ਟੋਕਰੀਆਂ ਵਿੱਚੋਂ ਟਿਕਟਾਂ ਲੈ ਕੇ ਲਿਬੜੀਆਂ ਹੋਈਆਂ ਲੋਕਾਂ ਦੇ ਲਹੂ ਪਸੀਨੇ ਦੀ ਕਮਾਈ ਦੀਆਂ, ਉਹ ਆਉਣਗੇ ਰਾਜਨੀਤੀ ਕਰਨ ਵਾਸਤੇ ਇੱਥੇ, ਅਤੇ ਉਹ ਆ ਜਾਣ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ ਹੈਗੀ। ਪਰ ਜਿਹੜਾ ਏਜੰਡਾ ਜਿਹੜਾ ਹੈ ਦੀ ਤੁਸੀਂ ਗੱਲ ਕਰਦੇ ਹੋ, ਉਹ ਬਿਲਕੁਲ ਕਿਸੇ ਦਾ ਕੋਈ ਨਹੀਂ ਹੈਗਾ। ਆਪਣਾ ਏਜੰਡਾ ਵਪਾਰ ਹੈ ਇਹਨਾਂ ਦਾ, ਆਪਣਾ ਨਿੱਜ ਹੈਗਾ। ਕਿਸੇ ਨਾਲ ਜਿਹੜਾ ਹੈਗਾ ਕਿਸੇ ਦੀ ਭਲਾਈ ਦੀ ਗੱਲ ਕਰਨੀ, ਕਿਸੇ ਦੇ ਹੱਕ ਦੀ ਗੱਲ ਕਰਨੀ, ਅੱਜ ਤੱਕ ਪੰਜਾਬ ਦੇ ਕਿਸੇ MP ਨੇ ਕੋਈ ਇਹੋ ਜਿਹੀ ਵਿਲੱਖਣ ਗੱਲ ਨਹੀਂ ਕੀਤੀ ਜਿਹਨੂੰ ਅੱਜ ਨੋਟ ਕਰਕੇ ਕਿਹਾ ਜਾ ਸਕਾ ਵੀ ਫਲਾਣੇ ਬੰਦੇ ਨੇ ਫਲਾਣਾ ਕੰਮ ਕੀਤਾ ਸੀ। ਜੇ ਕਦੇ ਕੀਤੀ ਵੀ ਹੋਊਗੀ, ਚਲੋ ਮੰਨ ਲਓ ਕਦੇ ਮੇਰੇ ਧਿਆਨ 'ਚ ਨਾ ਆਉਂਦੀ ਹੋਵੇ, ਕੀਤੀ ਹੋਊ, ਉਹ ਗੱਲ ਦੀ ਵੈਲਿਊ ਕੀ ਹੈ? ਉਹ ਗੱਲ ਸਿਰੇ ਕਿੱਥੇ ਚੜ੍ਹੀ? ਇੱਥੇ ਮੁੱਦੇ ਉਠਾਉਣ ਦੇ ਮਾਹਰ ਨੇ ਲੋਕ, ਉਹਨਾਂ ਦਾ ਕੰਮ ਸਿਰਫ ਮੁੱਦੇ ਉਠਾਉਣਾ ਹੈ ਅਤੇ ਲੋਕ ਰਾਜਨੀਤੀ 'ਚ ਮੌਕਾ ਦੇਈ ਜਾਂਦੇ, ਤਿੰਨ ਤਿੰਨ ਵਾਰੀ MLA ਬਣ ਗਏ ਹੈ, ਹੁਣ ਉਹ ਵੱਡੇ ਲੀਡਰ ਹੋਏ ਹੈ। ਹੁਣ ਦੇਖੋ ਵੱਡਾ ਚਿਹਰਾ ਕਿਹਨੂੰ ਕਹਿੰਦੇ? ਵੱਡਾ ਚਿਹਰਾ ਜਿਹਨੇ ਜਿੰਨੀ ਵਾਰੀ ਵੱਧ ਠੱਗਿਆ ਹੋਵੇ, ਜਿੰਨੀ ਵਾਰੀ ਵੱਧ ਇਲੈਕਸ਼ਨ ਲੜਿਆ ਹੋਵੇ, ਜਿੰਨੀ ਵਾਰੀ ਵੱਧ ਇਲੈਕਸ਼ਨ ਜਿੱਤਿਆ ਹੋਇਆ ਹੋਵੇ, ਉਹ ਵੱਡੇ ਚਿਹਰੇ ਨੇ। ਤਾਂ ਫਿਰ ਜਦੋਂ ਪੰਜਾਬ ਸਟੇਟ ਦੀ ਬਰਬਾਦੀ ਵਿੱਚ ਜਿੰਨਾ ਨੁਕਸਾਨ ਇਹਨਾਂ ਵੱਡੇ ਚਿਹਰੇ ਨੇ ਕੀਤਾ, ਓਨਾ ਛੋਟੇ ਨੇ ਤਾਂ ਕੀਤਾ ਹੀ ਨਹੀਂ ਹੈਗਾ। ਅਤੇ ਜੇ ਇਹਨਾਂ ਦੀ ਗੁਨਾਹਗਾਰੀ ਵੀ ਲੱਭਣੀ ਹੋਵੇ ਤਾਂ ਜਿਹੜੇ ਵੱਡੇ ਚਿਹਰੇ ਆ ਉਹ ਸਭ ਤੋਂ ਜ਼ਿਆਦਾ ਖਤਰਨਾਕ ਨੇ। ਉਹਨਾਂ ਨੂੰ ਤਾਂ ਬਿਲਕੁਲ ਹੀ ਜਿਹੜਾ ਕਿਸੇ ਇਹੋ ਜਿਹੇ ਖੂਹ 'ਚ ਸੁੱਟਣਾ ਚਾਹੀਦਾ ਜਿੱਥੋਂ ਕਿਤੇ ਉਹ ਬਾਹਰ ਹੀ ਨਾ ਨਿਕਲ ਸਕਣ। ਅਤੇ ਨਵੇਂ ਚਿਹਰੇ ਜਿਹੜੇ ਆਉਂਦੇ ਆ ਜਾਂ ਜਿਸ ਤਰ੍ਹਾਂ ਦੇ ਵੀ ਹੈਗਾ, ਉਹ ਨਿਕਲੇ ਉਹਨਾਂ ਦੇ ਸਿਸਟਮ 'ਚੋਂ ਹੀ ਹੈ, ਉਹਨਾਂ ਦੀਆਂ ਔਲਾਦਾਂ ਹੈਗੀਆਂ, ਉਹਨਾਂ ਦੇ ਕੋਈ ਹੋਰ ਖਾਸ ਨੇੜੇ ਤੇੜੇ ਦੇ ਚਮਚੇ, ਐਵੇਂ ਤਾਂ ਕਿਸੇ ਨੂੰ ਉੱਠਣ ਨਹੀਂ ਦਿੰਦੇ। ਤੋ ਇਸ ਕਰਕੇ ਜਿਹੜਾ ਵੀ ਚਿਹਰਾਵਾਦੀ ਜਿਹੜੀ ਇਸ ਟਾਈਮ ਜਿਹੜੀ ਹੈ ਸਿਆਸਤ ਚੱਲ ਰਹੀ ਹੈ, ਇੱਥੇ ਬਦਲ ਕੇ ਉਹਨੂੰ ਲੈ ਆਓ, ਉੱਥੇ ਬਦਲ ਕੇ ਇਹ ਨਹੀਂ ਲਓ, ਇੱਥੇ ਵਿਜੇ ਇੰਦਰ ਸਿੰਗਲਾ ਲੁੱਟ ਕੇ ਚਲਾ ਗਿਆ ਜੀ, ਅੱਜ ਉਹਨੂੰ ਕਿਤੇ ਹੋਰ ਖੜ੍ਹਾ ਕਰ ਦਿਓ, ਇੱਥੇ ਖਹਿਰੇ ਨੂੰ ਲੈ ਆਓ, ਫਲਾਣੀ ਥਾਂ ਜਿਹੜਾ ਹੈਗਾ ਲੁਧਿਆਣਾ ਹੈਗਾ ਜੀ, ਉਹ ਅੱਜ ਮਨੀਸ਼ ਤਿਵਾੜੀ ਨੂੰ ਲੈ ਆਓ ਜੀ, ਉਹਨਾਂ ਨੇ ਬਿੱਟੂ ਲੈ ਆਂਦਾ। ਮਤਲਬ ਤੁਸੀਂ ਕੋਈ ਤੁਹਾਡੇ ਕੋਲ ਬੰਦਾ ਹੈ? ਅੱਜ ਜਿਹੜਾ ਹੈਗਾ ਜਿਹੜਾ ਪੰਜਾਬ ਸਟੇਟ ਦੀ ਜਿਹੜੀ ਹੈਗੀ ਹੈ ਬਦਕਿਸਮਤੀ ਹੈ ਕਿ ਅੱਜ ਇਹਦੇ ਕੋਲ ਇੱਕ ਵੀ ਲੀਡਰ ਕਿਸੇ ਵੀ ਪਾਰਟੀ ਕੋਲ ਉਹ ਨਹੀਂ ਜਿਹਦੇ 'ਤੇ ਲੋਕ ਭਰੋਸਾ ਕਰ ਸਕਣ।
ਕੀ ਲੱਗਦਾ ਸਰ, ਆਮ ਆਦਮੀ ਪਾਰਟੀ ਸੰਗਰੂਰ ਨੂੰ ਆਪਣੀ ਰਾਜਧਾਨੀ ਦੱਸਦੀ ਆ, ਸੰਗਰੂਰ ਲੋਕ ਸਭਾ ਸੀਟ ਆ ਜਿਸ ਦੇ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਤੇ 9 ਵਿਧਾਨ ਸਭਾ ਹਲਕੇ ਆਉਂਦੇ ਨੇ। ਕਿਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਇਸ 9 ਵਿਧਾਨ ਸਭਾ ਹਲਕਿਆਂ ਵਿੱਚ ਆਪਣੀ ਕੰਪੇਨ ਕਰੋਗੇ?
ਮੈਂ ਆਪਣੀ ਕੰਪੇਨ ਜਾਂ ਆਪਣੇ ਆਪ ਨੂੰ ਨਹੀਂ ਦੇਖਦਾ ਇਹਨਾਂ ਦੇ ਵਿੱਚ, ਮੈਂ ਇਹਨਾਂ ਨੂੰ ਦੇਖ ਰਿਹਾ ਵੀ ਇਹ ਕੌਣ ਨੇ। ਜੇ ਇਹਨਾਂ ਦੀ ਆਮ ਪਾਰਟੀ ਦੀ ਤੁਸੀਂ ਗੱਲ ਕਰ ਲਓ ਤੇ ਇਹਦੇ ਤਿੰਨ ਤਾਂ ਇੱਥੋਂ ਦੇ ਮਿਨਿਸਟਰ ਹੈ, ਚੌਥਾ ਇੱਥੋਂ ਦਾ CM ਹੈਗਾ ਜਿਹੜਾ ਦੋ ਵਾਰ ਪਹਿਲਾਂ MP ਰਿਹਾ। ਅਤੇ ਕਾਰਗੁਜ਼ਾਰੀ ਜਿਹੜੀ ਹੈਗੀ ਹੈ, ਜੋ ਮੁੱਦੇ ਹੈਗੇ ਆ ਨਿੱਕੇ ਵੀ ਅਤੇ ਵੱਡੇ ਵੀ, ਅਤੇ ਮੈਂ ਕਹਿੰਦਾ ਹੁੰਦਾ ਵੀ ਕੁੱਤਾ ਵੀ ਕਿਤੇ ਬੈਠਦਾ ਤਾਂ ਆਪਣੀ ਜਿਹੜੀ ਹੈਗੀ ਉਹ ਪੂਛ ਮਾਰ ਲੈਂਦਾ ਆਪਣੀ ਉਹ ਜਗ੍ਹਾ 'ਤੇ, ਅਤੇ ਇਹਨਾਂ ਨੇ ਤਾਂ ਉਹ ਵੀ ਨਹੀਂ ਕੀਤਾ ਹੋਇਆ। ਤਾਂ ਇਹਨਾਂ ਦੇ ਬਸ ਦੇ ਵਿੱਚ ਕੁਛ ਵੀ ਦੱਸਣ ਵਾਸਤੇ ਨਹੀਂ ਹੈਗਾ। ਮੀਤ ਹੇਅਰ ਬਰਨਾਲੇ ਆਉਣਾ, ਠੀਕ ਹੈ। ਪਹਿਲੀ ਗੱਲ ਤਾਂ ਮੰਤਰੀਆਂ ਨੂੰ ਟਿਕਟਾਂ ਇਹਨਾਂ ਨੇ ਕਿਉਂ ਦਿੱਤੀਆਂ? ਇਹਨਾਂ ਕੋਲ ਇਹ ਵੇਖ ਲਓ, ਮੈਂ ਪਹਿਲਾਂ ਚਿਹਰਿਆਂ ਦੀ ਆਪਾਂ ਗੱਲ ਕਰ ਰਹੇ ਹਾਂ, ਅੱਜ ਇਹਨਾਂ ਕੋਲ 13 ਚਿਹਰੇ ਨਹੀਂ ਕਿਸੇ ਕੋਲ ਹੈਗੇ। ਅੱਜ ਵਕਤ ਪਿਆ ਹੋਇਆ ਅਕਾਲੀ ਦਲ ਅਤੇ BJP ਵਾਲਿਆਂ ਨੂੰ, ਕਿਉਂਕਿ ਅੱਗੇ 13 ਹੁੰਦੇ ਸੀਗੇ, ਹੁਣ ਲੱਭਣੇ ਪੈਣੇ 26। ਤੋ ਇਸ ਕਰਕੇ ਜਿਹੜਾ ਹੈ ਉਹੀ ਹਾਲਤ ਜਿਹੜਾ ਦੂਜੀ ਕਾਂਗਰਸ ਦੀ ਹੈਗੀ ਹੈ, ਉਹ ਵੀ ਜਿਹੜੇ ਹੈਗੇ ਇਸ ਤਰ੍ਹਾਂ ਕਰਕੇ ਸੀਟਾਂ ਬਦਲ ਕੇ ਕਿਸੇ ਨੂੰ ਕਿਤੋਂ ਲੈ ਆਓ, ਕਿਸੇ ਨੂੰ ਕਿਤੋਂ ਲੈ ਆਓ। ਹੁਣ ਚੰਗਾ ਭਲਾ ਕੋਈ MLA ਹੋਵੇ, ਉਹਨੂੰ ਜੇ ਤੁਸੀਂ ਲਿਆ ਕੇ ਇਲੈਕਸ਼ਨ ਲੜਾਉਂਦੇ ਹੋ, ਚਲੋ ਜਿੱਤਣਾ ਤਾਂ ਇਹਨਾਂ ਨੇ ਹੈ ਨਹੀਂ, ਮਾੜੀ ਕਿਸਮਤ ਨੂੰ ਲੋਕਾਂ ਦੀ ਨੂੰ ਜੇ ਜਿੱਤਦਾ ਤਾਂ ਫਿਰ ਇਲੈਕਸ਼ਨ ਜਿਹੜਾ ਹੈਗਾ ਦੁਬਾਰਾ ਫਿਰ ਸਾਡੇ ਸਿਰ 'ਤੇ ਖੜ੍ਹਾ। ਇਹ ਕ੍ਰਾਈਟੇਰੀਆ ਨਹੀਂ ਹੋਣਾ ਚਾਹੀਦਾ। ਜਿਹੜਾ MLA ਬਣਿਆ ਉਹਦਾ ਪੀਰੀਅਡ ਪੂਰਾ ਕਰੇ, ਉਹ ਕਿਵੇਂ ਮੈਂ ਮਤਲਬ MP ਦੁਬਾਰਾ ਖੜ੍ਹਾ ਹੋਵੇ, ਉਹਦੀ ਹਿੰਮਤ ਕੀ ਹੋਵੇ ਲੋਕਾਂ ਨਾਲ ਧੋਖਾ ਕਰਨ ਦੀ ਦੁਬਾਰਾ? ਕਿਉਂਕਿ ਇਹਨਾਂ ਨੇ ਲੁੱਟਿਆ ਹੋਇਆ ਹੁੰਦਾ, ਉਹਦੇ ਮੁਤਾਬਕ ਇਹਨਾਂ ਦੇ ਜਿਹੜਾ ਜਿਹੜਾ ਰਗਾਂ 'ਚ ਜਿਹੜਾ ਜਾਂ ਇਹਨਾਂ ਦੇ ਨਾੜਾਂ 'ਚ ਲਹੂ ਲੋਕਾਂ ਦਾ ਜਿਹੜਾ ਨਿਚੋੜਿਆ ਹੋਇਆ ਜ਼ਿਆਦਾ ਹੁੰਦਾ। ਹੁਣ ਕਿਉਂ ਇਹਨਾਂ ਨੂੰ ਟਿਕਟਾਂ ਦਿੱਤੀਆਂ? ਕਿਉਂਕਿ ਇਹਨਾਂ ਨੇ ਲੁੱਟਿਆ। ਹਾਲਾਂਕਿ ਉਹ ਲੁੱਟਿਆ ਹੋਇਆ ਪਹਿਲਾਂ ਹੀ ਖੋਹ ਕੇ ਲੈ ਗਿਆ। ਜਿਸ ਤਰ੍ਹਾਂ ਦੀ ਮਤਲਬ ਠੱਗੀ ਜਿਹੜੀ ਇਸ ਪਾਰਟੀਆਂ ਨੇ ਕੀਤੀ ਹੈ, ਖਾਸ ਤੌਰ 'ਤੇ ਦਿੱਲੀ ਦਾ ਸਭ ਤੋਂ ਵੱਡਾ ਠੱਗ ਕੇਜਰੀਵਾਲ ਜਿਹੜਾ ਹੈਗਾ, ਜਿਸ ਤਰੀਕੇ ਨਾਲ ਉਹਨੇ ਲੁੱਟ ਰਿਹਾ ਸੀਗਾ, ਅਤੇ ਅੱਜ ਸ਼ੁਕਰ ਹੈ ਕਿ ਉਹ ਜੇਲ੍ਹ ਦੇ ਵਿੱਚ ਹੋਇਆ। ਭਾਵੇਂ ਉਹ ਇਲੈਕਸ਼ਨ ਦੇ ਟਾਈਮ 'ਚ ਹੋਇਆ, ਭਾਵੇਂ ਉਹ BJP ਦੀ ਜਿਹੜੀ ਰਾਜਨੀਤੀ ਹੋ ਰਹੀ ਹੈ ਬਾਹਾਂ ਮਰੋੜਨ ਦੀ, ਉਹਦੇ 'ਚ ਹੋਇਆ। ਪਰ ਅਸੀਂ ਕਹਿੰਦੇ ਪੰਜਾਬ ਦਾ ਤਾਂ ਭਲਾ ਨਾ, ਠੱਗ ਚੋਰ ਜਿਸ ਖਾਤੇ ਮਰਜ਼ੀ ਜਾਵੇ। ਅੱਜ ਪੰਜਾਬ ਨੂੰ ਜਿਹੜੀ ਲੁੱਟ ਖੋਹ ਜਿਹੜੀ ਹੈਗੀ ਉਹਨੂੰ ਸ਼ਾਇਦ ਕੋਈ ਮਾੜੀ ਮੋਟੀ ਠੱਲ ਪਵੇ। ਹੋ ਸਕਦਾ ਉਸੇ ਤਰਜ਼ ਦੇ ਉੱਤੇ ਐਕਸਾਈਜ਼ ਦਾ ਘੁਟਾਲਾ ਜਿਹੜਾ ਹੈਗਾ ਇੱਥੋਂ ਵਾਲਾ ਜਿਹੜਾ ਹੈਗਾ, ਉਹ ਪੰਜਾਬ ਦਾ ਵੀ ਤਾਂ ਸੇਮ ਹੈਗਾ। ਇਹਦੇ ਵਿੱਚ ਹਰਪਾਲ ਚੀਮੇ ਹੋਰਾਂ ਨੇ, ਵਰੁਣ ਰੁਜਮ ਹੋਰਾਂ ਨੇ, ਹੋਰ ਅਫਸਰਾਂ ਨੇ ਜੇਲ੍ਹ ਜਾਣਾ। ਤਾਂ ਇਸ ਕਰਕੇ ਜਾਣਾ ਭਾਵੇਂ ਨਹੀਂ, ਪਰ ਪਤਾ ਤਾਂ ਹੈ ਲੋਕਾਂ ਨੂੰ। ਤੋ ਇਸ ਤਰ੍ਹਾਂ ਦੀਆਂ ਜਿੰਨੀਆਂ ਵੀ ਇੱਥੋਂ ਦੀਆਂ ਪੁਰਾਣੀਆਂ ਗੱਲਾਂ ਹੈਗੀਆਂ ਆ, 25 ਬੰਦੇ ਮਰੇ ਆ, ਇਹਨਾਂ ਦਾ ਮਤਲਬ ਕੋਈ ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਈ ਕਿ ਉਹਨਾਂ ਦੀ ਲਾਸ਼ਾਂ ਨੂੰ ਜਿਹੜਾ ਹੈਗਾ ਮੋਢਾ ਦੇਣ ਵਾਸਤੇ ਪਹੁੰਚ ਜਾਂਦੇ, ਕਿਉਂਕਿ ਉੱਥੇ ਕੁਛ ਦੇਣਾ ਪੈਣਾ ਸੀਗਾ। ਸਾਰੇ ਗਰੀਬ, ਸਾਰੇ ਜਿਹੜੇ ਹੈਗੇ ਆ ਉਸ ਲੈਵਲ ਦੇ ਜਿਹੜੇ ਮਤਲਬ ਇੱਕ ਸਪੈਸ਼ਲ ਗਰੀਬ ਭਾਈਚਾਰੇ ਨਾਲ ਬਿਲੋਂਗ ਕਰਦੇ ਹੋਏ ਲੋਕ, ਅਤੇ ਉਹਨਾਂ ਦੀ ਹਮਦਰਦੀ ਵਾਸਤੇ ਤੁਸੀਂ ਲਾਸ਼ਾਂ 'ਤੇ ਵੀ ਨਹੀਂ ਆਉਂਦੇ। ਤੁਸੀਂ ਅੱਗੇ ਮਰਗਾਂ ਭੋਗਾਂ ਦੇ ਵਿੱਚ ਪਹੁੰਚਦੇ ਸੀਗੇ, ਹੁਣ ਉੱਥੇ ਵੀ ਨਹੀਂ ਪਹੁੰਚਦੇ। ਕੁਛ ਲੋਕ ਅੰਨੇ ਹੋਏ ਵੇ ਆ, 7-8 ਜਿਹੜੇ ਹੈਗੇ ਆ, ਅਤੇ ਕਿੰਨੇ ਲੋਕ ਮਰੇ ਆ, ਅਤੇ ਇਹ ਕੇਜਰੀਵਾਲ ਪਿੱਛੇ ਧਰਨੇ ਲਾ ਕੇ ਬੈਠੇ ਆ, ਉਹ ਵੀ ਕਿੱਥੇ ਖਟਕੜ ਕਲਾਂ। ਅਤੇ ਉਹ ਜਿਹੜੀਆਂ ਰੂਹਾਂ ਹੈ ਜਾਂ ਆਤਮਾਵਾਂ ਸ਼ਹੀਦਾਂ ਦੀਆਂ, ਉਹ ਇਹਨਾਂ ਨੂੰ ਅਸੀਸਾਂ ਦਿੰਦੀਆਂ ਹੋਣਗੀਆਂ? ਉਹ ਵੀ ਇਹਨਾਂ ਨੂੰ ਜਿਹੜੀਆਂ ਬਦ ਅਸੀਸਾਂ ਦਿੰਦੀਆਂ ਜਾਂ ਜੋ ਬਦਦੁਆਵਾਂ ਲੈ ਕੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਦਾ ਜਲੂਸ ਨਿਕਲਣਾ, ਉਹ ਜਿਹੜੇ ਪੰਜਾਬ ਦੇ ਲੋਕ ਹੈ ਇਸ ਵੇਲੇ ਇਸ ਵਾਰੀ ਜਿਹੜਾ ਨਾ ਘੱਟ ਨਹੀਂ ਕਰਨਗੇ, ਕਿਉਂਕਿ ਸਾਰੇ ਪੋਲੀਟੀਕਲ ਸਿਸਟਮ ਨੇ ਜਿਹੜਾ ਹੈਗਾ ਨੁਕਸਾਨ ਕੀਤਾ, ਕੋਈ ਵੀ ਪਾਰਟੀ ਹੋਵੇ। ਤਾਂ ਇਸ ਕਰਕੇ ਸਾਡਾ ਇਹ ਇਲੈਕਸ਼ਨ ਦਾ ਜਿਹੜਾ ਇਹ ਭਾਗ ਲੈਣਾ, ਇਹਦੇ ਵਿੱਚ ਪਾਰਟੀਸਪੇਸ਼ਨ ਜਿਹੜੀ ਹੈਗੀ ਹੈ, ਉਹ ਲੋਕਾਂ ਨੂੰ ਇਸ ਗੱਲ ਦੀ ਜਾਗਰੂਕਤਾ ਕਰਨ ਨਾਲ ਹੈ ਕਿ ਜਿਹੜਾ ਸਿਸਟਮ ਸਾਰਾ ਹੈਗਾ ਸਿਆਸਤ ਦਾ, ਇਹਨੂੰ ਆਪਾਂ ਪਛਾਣੀਏ, ਇਹਨੂੰ ਆਪਾਂ ਨਕਾਰੀਏ। ਇੱਥੇ ਰਾਜਨੀਤੀ ਹੋਈ ਹੈ ਹੁਣ ਤੱਕ, ਤਾਂ ਰਾਜਨੀਤੀ ਜਿਹੜੀ ਹੈਗੀ ਸਭ ਤੋਂ ਗੰਦਾ ਲਫ਼ਜ਼ ਹੈ। ਉਹ ਨੀਤੀ ਜਿਹਦੇ ਨਾਲ ਰਾਜ ਕਰਨਾ, ਉਹਨੂੰ ਰਾਜਨੀਤੀ ਕਿਹਾ ਜਾਂਦਾ। ਅਤੇ ਫਿਰ ਲੋਕ ਤਾਂ ਇਹਦੇ 'ਚ ਪਹਿਲਾਂ ਹੀ ਨਹੀਂ ਗੇ, ਲੋਕਾਂ ਵਾਸਤੇ ਤਾਂ ਨੀਤੀ ਹੈ ਹੀ ਕੋਈ ਨਹੀਂ। ਤਾਂ ਲੋਕ ਰਾਜਨੀਤੀ ਜਿਹੜੀ ਹੈਗੀ ਹੈ ਉਹਦੀ ਲੋੜ ਹੈ। ਉਹਦੇ 'ਤੇ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਕੰਮ ਕਰਕੇ ਜੇ ਸੰਗਰੂਰ ਦੇ ਲੋਕਾਂ ਨੇ ਇੱਥੋਂ ਚੰਗਾ ਹੁੰਗਾਰਾ ਦਿੱਤਾ ਜਾਂ ਜਿੰਨਾ ਹੁੰਗਾਰਾ ਦਿੱਤਾ, ਸਾਡਾ ਕੋਈ ਮੇਰੇ ਵਰਗੇ ਬੰਦੇ ਦਾ ਕੋਈ ਕਲੇਮ ਥੋੜ੍ਹਾ ਬਾਹਰੋਂ ਆ ਕੇ ਮੈਂ ਕਹਾਂ ਜੀ ਮੈਨੂੰ ਆਪ ਕਰ ਦਿਓ। ਤੁਸੀਂ ਜਾਗੋ, ਤੁਸੀਂ ਇਹਨਾਂ ਨੂੰ ਵੋਟ ਨਾ ਪਾਓ। ਉਸ ਤੋਂ ਬਾਅਦ ਜਾਗਦੀ ਜ਼ਮੀਰ ਹੈ ਤੁਹਾਡੀ, ਤੁਸੀਂ ਪਾਓ ਵੋਟ। ਜੇ ਤੁਹਾਨੂੰ ਸਾਡੀ ਗੱਲ ਚੰਗੀ ਲੱਗਦੀ ਸਾਨੂੰ ਪਾ ਦਿਓ, ਕੋਈ ਹੋਰ ਇੱਥੇ ਆਜ਼ਾਦ ਚੰਗਾ ਬੰਦਾ ਖੜ੍ਹਾ ਹੋ ਸਕਦਾ, ਉਹਨੂੰ ਪਾਈ ਜਾ ਸਕਦੀ ਹੈ। ਨੋਟਾ ਦੀ ਆਪਸ਼ਨ ਹੈਗੀ ਹੈ।
ਕੀ ਲੱਗਦਾ ਜੀ, ਦੇਖੋ ਭਾਰਤੀ ਜਨਤਾ ਪਾਰਟੀ ਹੋ ਗਈ, ਸ਼੍ਰੋਮਣੀ ਅਕਾਲੀ ਦਲ ਹੋ ਗਈ, ਅਲੱਗ ਹੋ ਗਈਆਂ, ਹੁਣ ਇਹਨਾਂ ਲਵੇ ਕੋਈ ਕੈਂਡੀਡੇਟ ਹੀ ਨਹੀਂ, ਪੁਖਤਾ ਕੈਂਡੀਡੇਟ।
ਆਪਾਂ ਸਾਰੀ ਗੱਲਬਾਤ 'ਚ ਇਹੀ ਤਾਂ ਮੈਂ ਕਹਿਣ ਦੀ ਕੋਸ਼ਿਸ਼ ਕਰ ਰਿਹਾ ਤੁਹਾਨੂੰ, ਕੈਂਡੀਡੇਟ ਤਾਂ ਹੋਵੇ ਜੇ ਕੋਈ ਕਿਰਦਾਰ ਹੋਵੇ। ਤਾਂ ਜੇ ਵਪਾਰ ਕਰਨਾ ਹੈ ਅਤੇ ਨਾਮ ਦੇਣਾ ਸਿਆਸਤ ਦਾ, ਤਾਂ ਫਿਰ ਕਿਰਦਾਰ ਕਿਵੇਂ ਆਉਣਗੇ? ਸਿਆਸਤ ਜਿਹੜੀ ਹੁੰਦੀ ਹੈ ਲੋਕਾਂ ਦੇ ਭਲੇ ਵਾਸਤੇ ਦੀ ਗੱਲ ਸੀਗੀ, ਪਰ ਹੁਣ ਜੇ ਇਹਦੇ 'ਤੇ ਡੂੰਘੇ ਤੌਰ 'ਤੇ ਉਤਰਿਆ ਤਾਂ ਮੈਂ ਹੁਣੇ ਕਿਹਾ ਵੀ ਰਾਜਨੀਤੀ ਨਾਮ ਲਿਆ ਜਾਂਦਾ, ਅਤੇ ਰਾਜਨੀਤੀ ਤਾਂ ਫਿਰ ਰਾਜੇ ਦੀ ਨੀਤੀ ਹੈ ਨਾ ਰਾਜ ਕਰਨ ਦੀ, ਉਹਦੇ 'ਚ ਲੋਕਾਂ ਵਾਸਤੇ ਕੋਈ ਥਾਂ ਨਹੀਂ ਹੈਗਾ। ਤਾਂ ਬਿਲਕੁਲ ਜਿਹੜਾ ਹੈਗਾ ਹੁਣ ਤੱਕ ਦਾ ਜਿਹੜਾ ਸਿਆਸਤ ਸਿਸਟਮ ਹੈਗਾ, ਉਹਨਾਂ ਨੇ ਬਿਲਕੁਲ ਰਲ ਮਿਲ ਕੇ ਸਾਰਿਆਂ ਨੇ ਬੁਰੀ ਤਰੀਕੇ ਨਾਲ ਲੁੱਟਿਆ। ਪਰ ਲੋਕ ਜਾਗਰਤੀ ਦੇ ਨਾਲ ਜਿਹੜੀ ਹੈਗੀ ਹੈ ਲੋਕ ਰਾਜਨੀਤੀ ਦੀ ਜਿਹੜੀ ਹੈ ਸ਼ੁਰੂਆਤ ਲਹਿਰ ਜਿਹੜੀ ਹੈਗੀ ਹੈ ਆਉਣ ਵਾਲੇ ਸਮੇਂ ਵਿੱਚ ਜਿਹੜੀ ਹੋ ਗਈ ਹੈ, ਉਹਨੂੰ ਜਿਹੜਾ ਹੈਗਾ ਲੋਕਾਂ 'ਚ ਲਿਆ ਕੇ ਕੋਈ ਇੱਕ ਨਵਾਂ ਪਲੇਟਫਾਰਮ ਜਿਹੜਾ ਹੈਗਾ ਖੇਤਰੀ ਪਾਰਟੀ ਦਾ, ਉਹ ਦੇਣ ਦੀ ਕੋਸ਼ਿਸ਼ ਕਰਾਂਗੇ। ਉਹ ਚੀਜ਼ਾਂ ਜਿਹੜੀਆਂ ਨਾਲ ਇਹਨਾਂ ਨੇ ਪੰਜਾਬ ਨੂੰ ਲੁੱਟਿਆ, ਪੰਜਾਬ ਨੂੰ ਬਰਬਾਦ ਕੀਤਾ, ਉਹਨਾਂ ਨੂੰ ਬੰਦ ਕਰਨਾ। ਇੱਥੇ ਕੋਈ ਕਈ ਵਾਰੀ ਪੁੱਛ ਲੈਂਦੇ ਤੁਹਾਡੇ ਏਜੰਡੇ ਕੀ ਨੇ? ਏਜੰਡੇ ਇਹਨਾਂ ਦੀ ਬਰਬਾਦੀ ਤੇ ਬੰਦ ਕਰਨੇ ਆ। ਜਿਨ੍ਹਾਂ ਤਰੀਕਿਆਂ ਨਾਲ ਇਹਨਾਂ ਨੇ ਪੰਜਾਬ ਬਰਬਾਦ ਕੀਤਾ ਤੁਹਾਡੇ ਸਾਹਮਣੇ, ਉਹਨਾਂ ਚੀਜ਼ਾਂ ਨੂੰ ਜਦੋਂ ਬੰਦ ਕਰ ਦਿਆਂਗੇ ਤਾਂ ਪੰਜਾਬ ਆਪੇ ਦੁਬਾਰਾ ਜਿਉਂਦਾ ਹੋ ਜਾਊਗਾ। ਤੋ ਇਸ ਤਰ੍ਹਾਂ ਦੇ ਹਾਲਾਤ ਆਉਣ ਵਾਲੇ ਸਮੇਂ ਵਿੱਚ ਬਣਨਗੇ ਜ਼ਰੂਰ। ਜਿਹੜਾ ਹੈਗਾ ਲੋਕ ਜਾਗਦੇ ਹੋਏ ਇਸ ਵਾਰ ਜਿਹੜਾ ਇਹਨਾਂ ਨੂੰ ਸਬਕ ਸਿਖਾਉਂਦੇ ਹੋਏ, ਸਾਰੀਆਂ ਦੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਨਕਾਰਦੇ ਹੋਏ ਵੱਧ ਤੋਂ ਵੱਧ VOTING ਕਰਨਗੇ। ਮੈਂ ਹੁਣ ਇਹ ਬੇਨਤੀ ਵੀ ਸ਼ੁਰੂ ਕਰਨੀ ਕਿ VOTING ਜਿਹੜੀ ਹੈਗੀ ਹੈ 60%, 55% ਜਾਂ ਪਿਛਲੀ ਵਾਰੀ ਤਾਂ ਬਾਈ ਇਲੈਕਸ਼ਨ 'ਚ 36% ਵੋਟ ਪਈ ਸੀ। ਤਾਂ ਵੋਟ ਜਿਹੜੀ ਹੈਗੀ ਉਹਦਾ ਅਧਿਕਾਰ ਵਰਤੀਏ। ਸਾਡੇ ਕੋਲ ਬਹੁਤ ਵੱਡੀ ਤਾਕਤ ਹੈਗੀ ਹੈ, ਇਸ ਤੋਂ ਵੱਡੀ ਮਿਜ਼ਾਈਲ ਤੁਹਾਡੇ ਕੋਲ ਕੋਈ ਨਹੀਂ ਹੈਗੀ। ਆਪਣੀ ਤਾਕਤ ਨੂੰ ਪਛਾਣੋ। ਆਹ ਜਿਹੜੇ ਦਲ ਬਦਲੂ ਜਿਹੜੇ ਦੱਲੇ ਹੈ, ਇਹਨਾਂ ਦੇ ਏਜੰਟ ਜਿਹੜੇ ਪਿੰਡਾਂ ਦੇ ਵਿੱਚ, ਮੁਹੱਲਿਆਂ 'ਚ, ਸ਼ਹਿਰਾਂ 'ਚ ਬੈਠੇ ਹੈ, ਇਹਨਾਂ ਨੂੰ ਬਚ ਕੇ ਇਹਨਾਂ ਨੂੰ ਜਿਹੜੀ ਹੈਗੀ ਕੋਈ ਨਾ ਕੋਈ ਲਾਹਨਤ ਦੇ ਕੇ ਵੀ ਤੁਸੀਂ ਪੰਜਾਬ ਦਾ ਬਹੁਤ ਨੁਕਸਾਨ ਕੀਤਾ, ਇਹਨਾਂ ਦੇ ਆਖੇ ਲੱਗ ਕੇ ਵੋਟਾਂ ਨਾ ਪਾਓ, ਵੋਟਾਂ ਜਾਗਦੇ ਹੋਏ ਪਾਓ। ਅੱਜ ਕਿਸੇ ਵੀ ਪਾਰਟੀ ਸਿਆਸੀ ਜਿਹੜੀ ਹੈਗੀ ਉਹਨੂੰ ਵੋਟ ਪਾਉਣਾ, ਉਹ ਆਪਣਾ ਜਿਹੜਾ ਉਹ ਇੱਕ ਪਿਸਤੌਲ ਦੇ ਨਾਲ ਆਪਾਂ ਆਤਮ ਹੱਤਿਆ ਕਰਦੇ ਹਾਂ ਤਾਂ ਘੋੜਾ ਆਪਣੇ ਸਿਰ 'ਤੇ ਰੱਖ ਕੇ ਦਬਾਉਂਦੇ ਹਾਂ, ਉਹ ਵੋਟ ਦਾ ਮਤਲਬ ਬਟਨ ਉਹ ਬਰਾਬਰ ਹੋਊਗਾ ਜੇ ਅਸੀਂ ਇਹਨਾਂ ਨੂੰ ਵੋਟ ਪਾਉਂਦੇ ਹਾਂ। ਇਸ ਕਰਕੇ ਇਹ ਜਿਹੜਾ ਹੈਗਾ ਉਹਦਾ ਰਿਜ਼ਲਟ ਇੱਕ ਤਾਂ ਇਹ ਆਊਗਾ ਕਿ ਰਾਜਨੀਤੀ ਜਿਹੜੀ ਹੈਗੀ ਇਹਨੂੰ ਇੱਕ ਮੈਸੇਜ ਆਊਗਾ। ਇਹ ਐਡੀ ਛੇਤੀ ਖਤਮ ਤਾਂ ਹੋਣ ਨਹੀਂ ਲੱਗੇ, ਤਾਂ ਘੱਟੋ ਘੱਟ 3 ਸਾਲ ਦੀ ਸਰਕਾਰ ਤਾਂ ਅਗਾਂਹ ਬਚਦੀ ਹੈ।
ਹਾਂਜੀ।
ਅਤੇ ਜੇ ਇਹਨਾਂ ਨੂੰ ਇਹ ਸੁਨੇਹਾ ਮਿਲ ਗਿਆ ਕਿ ਲੋਕ ਜਾਗਦੇ, ਤਾਂ ਹੋ ਸਕਦਾ ਕੁਛ ਆਉਣ ਵਾਲੇ ਸਮੇਂ ਵਿੱਚ ਬੰਦੇ ਦੇ ਪੁੱਤਾਂ ਵਾਲਾ ਕੰਮ ਕਰਨ, ਹੋ ਸਕਦਾ ਪੰਜਾਬ ਦੇ ਭਲੇ ਵਾਲੇ ਪਾਸੇ ਤੁਰ ਲੈਣ। ਤਾਂ ਸਾਡੀ ਉਮੀਦ ਵੀ ਹੈ, ਅਪੀਲ ਵੀ ਹੈ, ਇਵੇਂ ਹੋਊਗਾ ਤਾਂ ਘੱਟੋ ਘੱਟ ਇਹਨਾਂ 'ਚ ਜਾਗਰਤੀ ਆਈ ਤਾਂ ਵੀ ਸਾਡਾ ਸਰਦਾ।
ਅਸੀਂ ਨਹੀਂ ਚਾਹੁੰਦੇ ਕਿ ਪਹਿਲਾਂ ਅਸੀਂ ਕੁਛ ਖੜ੍ਹਾ ਕਰੀਏ, ਫਿਰ ਉਹਦੇ ਪਿੱਛੇ ਲੋਕ ਜਾਣ, ਫਿਰ ਮਤਲਬ ਅਸੀਂ ਉਹਨਾਂ ਨੂੰ ਕੁਛ ਕਰਕੇ ਵਿਖਾਈਏ। ਇਹ ਪਹਿਲਾਂ ਜਿਹੜੇ ਗਏ ਆ, ਜਿਨ੍ਹਾਂ 'ਤੇ ਇਤਬਾਰ ਕੀਤਾ, ਇਹ ਹੀ ਕਿਉਂ ਨਾ ਕਰਕੇ ਵਿਖਾਉਣ। ਇਹਨਾਂ ਕੋਲ ਸਮਾਂ, ਇਹ ਕੋਈ ਨਹੀਂ ਕਿ 4 ਮਹੀਨਿਆਂ ਨੂੰ ਇਲੈਕਸ਼ਨ ਆ ਰਿਹਾ, 3 ਸਾਲ ਦਾ ਭਿਆਨਕ ਸਮਾਂ ਬਾਕੀ ਹੈ। ਉਹਦੇ ਵਾਸਤੇ ਵੀ ਇੱਕ ਮੈਸੇਜ ਆਊਗਾ। ਵੋਟ ਜਿਹੜੀ ਹੈਗੀ ਹੈ, ਕੋਸ਼ਿਸ਼ ਕੀਤੀ ਜਾਵੇ ਕਿ 90%, 100% ਪਾਵਾਂਗੇ, ਕੋਸ਼ਿਸ਼ ਕਰਾਂਗੇ ਤਾਂ ਇਹਨਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਸਕੀਮਾਂ ਧਰੀਆਂ ਧਰਾਈਆਂ ਰਹਿ ਜਾਣਗੀਆਂ, ਕਿਉਂਕਿ ਇਹ 60% ਤੋਂ ਉੱਪਰ ਕਾਊਂਟ ਹੀ ਨਹੀਂ ਕਰਦੇ, ਸਾਰੇ ਬੈਲੈਂਸ ਹਿੱਲ ਜਾਣਗੇ। ਬਹੁਤ ਮੈਂ ਹਰ ਵਾਰ ਜਿੰਨੀ ਵਾਰੀ ਗੱਲਬਾਤ ਹੋਊਗੀ ਕੋਸ਼ਿਸ਼ ਕਰੂੰਗਾ ਲੋਕਾਂ ਨੂੰ ਕਹਿਣ ਦੀ ਵੀ ਸਿਆਸਤ ਨੂੰ ਨਕਾਰੋ, ਵੱਧ ਤੋਂ ਵੱਧ ਵੋਟ ਕਰੋ, ਰਿਜ਼ਲਟ ਸਾਰੇ ਹੈ ਉਹ ਤੁਹਾਡੇ ਆਪਣੇ ਹੱਕ ਵਿੱਚ ਆਉਣਗੇ।
ਇੱਕ ਲਾਸਟ ਕੁਐਸਚਨ ਸਰ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਕਹਿੰਦੀ ਆ, ਹੋਰ ਵੀ ਪਾਰਟੀਆਂ ਕਹਿੰਦੀਆਂ ਨੇ ਕਿ ਭਾਰਤੀ ਜਨਤਾ ਪਾਰਟੀ ਈਡੀ ਦਾ ਡਰਾਵਾ ਦਿੰਦੀ ਆ, ਐਨਆਈਏ ਦਾ ਡਰਾਵਾ ਦਿੰਦੀ ਆ, ਸੀਬੀਆਈ ਦਾ ਡਰਾਵਾ ਦਿੰਦੀ ਆ, ਕੇਜਰੀਵਾਲ ਨੂੰ ਵੀ ਉਸੇ ਦੇ ਤਹਿਤ ਜੇਲ੍ਹ ਦੇ ਅੰਦਰ ਬੰਦ ਕੀਤਾ। ਕੀ ਲੱਗਦਾ ਭਾਰਤੀ ਜਨਤਾ ਪਾਰਟੀ ਇਹ ਦਾਅਵਾ ਵੀ ਕਰਦੀ ਆ ਵੀ ਇਸ ਵਾਰ 400 ਤੋਂ ਪਾਰ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਭਾਰਤੀ ਜਨਤਾ ਪਾਰਟੀ ਅੱਜ ਸਰਕਾਰ 'ਚ ਹੈ, ਸੈਂਟਰ 'ਚ ਹੈ, ਉਹ ਕਰ ਰਹੀ ਹੈ ਇਹ, ਤੇ ਉਦੋਂ ਪਹਿਲਾਂ ਕਾਂਗਰਸ ਕੀ ਕਰਦੀ ਸੀ? ਗੱਲ ਤਾਂ ਇਹ ਹੈ ਨਾ ਵੀ ਤੁਸੀਂ, ਮੈਂ ਕੋਈ ਬੀਜੇਪੀ ਵਾਲਿਆਂ ਦਾ ਕੋਈ ਹਮਾਇਤੀ ਤਾਂ ਹੈ ਨਹੀਂਗਾ, ਨਾ ਮੈਂ ਉਹਨਾਂ ਬਾਰੇ ਕਦੇ ਕੋਈ ਸੌਫਟ ਕਾਰਨਰ ਰੱਖਦਾ। ਬੜਾ ਨੁਕਸਾਨ ਪੰਜਾਬ ਦਾ ਜੇ ਹੋਇਆ, ਅੱਜ ਸੈਂਟਰ ਦਾ ਜੇ ਚਾਹਵੇ ਤਾਂ ਅੱਜ ਪੰਜਾਬ ਦਾ ਬਹੁਤ ਵੱਡਾ ਭਲਾ ਕਰ ਸਕਦਾ, ਪਰ ਉਹ ਕਹਿੰਦੇ ਪਹਿਲਾਂ ਸਾਡੀ ਸਰਕਾਰ ਬਣਾਓ ਫਿਰ ਕਰਾਂਗੇ। ਤਾਂ ਉਹ ਜਿਹੜੀਆਂ ਸਾਜ਼ਿਸ਼ਾਂ ਨਾਲ ਹੀ ਜੇ ਇੱਥੇ ਪੰਜਾਬੀਆਂ ਨੂੰ ਜਿਹੜਾ ਹੈਗਾ ਤੁਸੀਂ ਲੁੱਟਣਾ ਚਾਹੁੰਦੇ ਹੋ ਜਾਂ ਕੋਈ ਭਲਾ ਕਰਨਾ ਚਾਹੁੰਦੇ ਹੋ ਮੰਨ ਲਓ, ਤਾਂ ਉਹਦੇ ਵਾਸਤੇ ਰਾਜ ਦੀ ਲੋੜ ਨਹੀਂ, ਰਾਜ ਤੁਹਾਡੇ ਕੋਲ ਸੈਂਟਰ ਦਾ ਹੈਗਾ, ਤੁਸੀਂ ਅਸਲੀ ਮਾਲਕ ਹੈਗੇ। ਅੱਜ ਮੋਦੀ ਚਾਹਵੇ ਤੁਹਾਨੂੰ ਰੋਕਿਆ ਕਿਸੇ ਨੇ ਪੰਜਾਬ ਦਾ ਭਲਾ ਕਰਨ ਤੋਂ? ਤਾਂ ਇਸ ਕਰਕੇ ਉਹ ਤਾਂ ਐਵੇਂ ਵੱਖਰੀ ਗੱਲ ਹੈਗੀ ਹੈ। ਪਰ ਜਿਹੜਾ ਇਹਦੇ ਆੜ ਦੇ ਵਿੱਚ ਆਪਾਂ ਕਹੀਏ ਕਿਸੇ ਹੋਰ ਦੀ, ਤਾਂ ਸੈਂਟਰ 'ਤੇ ਦੋ ਹੀ ਰੂਲਿੰਗ ਪਾਰਟੀ ਰਹੀ ਹੈ, ਕਾਂਗਰਸ ਨੇ ਕੀ ਕੀਤਾ ਸਾਡਾ? ਤਾਂ ਸਾਰੇ ਦੇ ਸਾਰੇ ਇਹਨਾਂ ਦੀਆਂ ਸੇਮ ਪਾਲਿਸੀਆਂ, ਜਿਹੜੀਆਂ ਪਾਲਿਸੀਆਂ 2006 ਤੋਂ ਲਾਗੂ ਹੋਈਆਂ ਸੀਗੀਆਂ, ਉਹਨਾਂ ਪਾਲਿਸੀ ਨੂੰ ਲੈ ਕੇ ਅੱਜ ਜਿਹੜਾ ਹੈਗਾ ਨਰਿੰਦਰ ਮੋਦੀ ਕੰਮ ਕਰ ਰਿਹਾ। ਸਾਰੀ ਦੀਆਂ ਸਾਰੀਆਂ ਇਸ ਮੁਲਕ ਨੂੰ ਤਬਾਹ ਕਰਨ ਦੀਆਂ ਹੈਗੀਆਂ ਅਤੇ ਪੰਜਾਬ ਬਾਰਡਰ ਸਟੇਟ ਹੋਣ ਕਰਕੇ ਜਾਂ ਹੋਰ ਬਹੁਤ ਵੱਖਰੇ ਕਾਰਨ ਕਰਕੇ ਹਮੇਸ਼ਾ ਹੀ ਜਿਹੜਾ ਹੈਗਾ ਮਤਰੇਈ ਮਾਂ ਵਾਲਾ ਸਲੂਕ ਸੈਂਟਰ ਨੇ ਕੀਤਾ, ਅੱਜ ਵੀ ਹੋ ਰਿਹਾ। ਜੇ ਕਿਸੇ ਨੇ ਪੰਜਾਬ ਦਾ ਭਲਾ ਕਰਨਾ ਹੋਵੇ ਤਾਂ ਉਹਨੂੰ ਕੋਈ ਰੋਕ ਨਹੀਂ ਸਕਦਾ।
ਕੀ ਲੱਗਦਾ ਸਰ, 2024 ਦੀ ਇਲੈਕਸ਼ਨ ਨੇ ਤੁਸੀਂ ਆਪਣਾ ਜਿਹੜਾ ਕੰਪੇਨਿੰਗ ਕਰ ਰਹੇ ਹੋ, ਕੀ 2027 ਵੀ ਤੁਹਾਡਾ ਟੀਚਾ ਰਹੇਗਾ?
ਮੈਂ ਸਾਰੀ ਗੱਲ ਦੱਸਣ ਦੀ ਇਹੀ ਕੋਸ਼ਿਸ਼ ਕੀਤੀ ਕਿ ਟੀਚਾ ਹੀ 227 ਹੈ, 2027 ਹੀ ਟੀਚਾ ਹੈਗਾ। 24 ਦਾ ਤਾਂ ਇੱਕ ਮੈਸੇਜ ਹੈ, ਇੱਥੋਂ ਤਾਂ ਅਸੀਂ ਇੱਕ ਪਲੇਟਫਾਰਮ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਕਹਿੰਦਾ ਹੁੰਦਾ ਇੱਕ ਨੀਂਹ ਰੱਖਣੀ ਹੈ, ਇੱਕ ਕਬਰ ਪੱਟਣੀ ਹੈ। ਨੀਂਹ ਰੱਖਣੀ ਪੰਜਾਬ ਨੂੰ ਬਚਾਉਣ ਵਾਸਤੇ, ਇੱਕ ਫਰੰਟ ਖੜ੍ਹਾ ਕਰਨ ਦੀ, ਕੋਈ ਪਾਰਟੀ ਖੜ੍ਹਾ ਕਰਨ ਦੀ, ਕਬਰ ਪੱਟਣੀ ਹੈ ਇਹਨਾਂ ਜਿਹੜਾ ਸਿਆਸਤ ਜਿਹੜੀ ਹੁਣ ਤੱਕ ਦੀ ਹੈਗੀ ਹੈ ਉਹਨਾਂ ਨੂੰ ਜਿਹੜਾ ਉਹਦੇ ਵਿੱਚ ਦੱਬ ਕੇ ਜਿਹੜਾ ਹੈ ਇਹਨਾਂ ਦੀਆਂ ਲਾਸ਼ਾਂ ਦਾ ਦੱਬ ਕੇ ਇਹਦੇ 'ਤੇ ਜਿਹੜਾ ਲੋਕਾਂ ਉੱਤੇ ਬੈਠ ਜਾਣ ਅਤੇ ਫਿਰ ਇੱਕ ਜਿਹੜਾ ਨਵਾਂ ਕੋਈ ਮੰਦਰ ਉਹਦਾ ਨਾਮ ਕੁਛ ਲਈਏ ਅਸੀਂ। ਸਿਆਸਤ ਨੂੰ ਜੇ ਚੰਗੇ ਲੋਕ ਕਰਨਗੇ ਤਾਂ ਇਹ ਮੰਦਰ ਦਾ ਰੂਪ ਹੋ ਜਾਊਗੀ, ਇਹ ਗੁਰਦੁਆਰਿਆਂ ਦਾ ਰੂਪ ਹੋ ਜਾਊਗੀ। ਜੇ ਜਿਹੜੇ ਇਸ ਤਰ੍ਹਾਂ ਦੇ ਲੋਕ ਬੈਠੇ ਜਿਨ੍ਹਾਂ ਨੇ ਤਬਾਹ ਕੀਤਾ ਤਾਂ ਅੱਜ ਕਿੰਨੀ ਘਿਰਨਾ ਦਾ ਪਾਤਰ ਬਣੀ ਹੋਈ ਹੈ। ਲੋਕ ਦੀ ਭਲਾਈ ਦੀ ਗੱਲ ਕਰਨਗੇ ਤਾਂ ਜਿਹੜੀ ਲੋਕ ਭਲਾਈ ਹੀ ਇਹਦੇ ਨਿਸ਼ਾਨੀਆਂ ਹੈਗੀਆਂ, ਸਾਰੇ ਸਾਡੇ ਗੁਰੂ ਘਰ ਨੇ, ਮੰਦਰ ਨੇ, ਕੀ ਨੇ ਉਹ ਲੋਕ ਭਲਾਈ ਦੀ ਇੱਕ ਚੰਗਾ ਸੁਨੇਹਾ ਦਿੰਦੇ, ਗੱਲ ਕਰਦੇ ਆ। ਅਤੇ ਰਾਜਨੀਤੀ ਬਹਿ ਕੇ ਵੀ ਤਾਂ ਕੀਤੀ ਜਾ ਸਕਦੀ, ਪਰ ਰਾਜਨੀਤੀ 'ਚ ਨਹੀਂ ਕੀਤੀ ਜਾ ਸਕਦੀ, ਲੋਕ ਰਾਜਨੀਤੀ 'ਚ ਕੀਤੀ ਜਾ ਸਕਦੀ ਹੈ। ਤਾਂ ਡੈਫੀਨੇਸ਼ਨ ਬਦਲੋ, ਲੋਕ ਰਾਜਨੀਤੀ ਕਰੋ, ਨਹੀਂ ਤਾਂ ਕਰਨੀ ਸਿਖਾਵਾਂਗੇ।
ਅਕਾਲ ਪੁਰਖ ਦੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਨਾਲ, ਬਾਬੇ ਨਾਨਕ ਦੀ ਕਿਰਪਾ ਨਾਲ, ਹੋਰ ਸਾਰੇ ਧਰਮਾਂ ਦਾ ਓਟ ਆਸਰਾ ਲੈ ਕੇ, ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ, ਹਰ ਧਰਮਾਂ ਦੇ ਲੋਕਾਂ ਨੂੰ ਨਾਲ ਲੈ ਕੇ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਪੰਜਾਬ ਵਾਸਤੇ ਕੋਈ ਨਵਾਂ ਰਸਤਾ ਖੋਲ੍ਹੀਏ। ਤੇ ਉਹਦੇ ਵਾਸਤੇ ਫਿਰ ਮੈਂ ਆਪਣੀ ਗੱਲ ਬੰਦ ਕਰਨ ਤੋਂ ਪਹਿਲਾਂ ਕਹਾਂਗਾ ਕਿ ਵੱਧ ਤੋਂ ਵੱਧ ਵੋਟ ਕਰੋ ਤੇ ਸਾਰੇ ਸਿਆਸਤਦਾਨਾਂ ਨੂੰ ਜਿਹੜਾ ਨਾ ਆਖੋ, ਫਿਰ ਹੀ ਪੰਜਾਬ ਦਾ ਕੋਈ ਭਲਾ ਹੋਣ ਦੇ ਚਾਂਸ ਹੈ। ਆਜ਼ਾਦ ਲੋਕਾਂ ਨੂੰ ਚੁਣੋ ਤੇ ਜਿਹੜਾ ਹੈ ਇੱਕ ਸੁਨੇਹਾ ਹੈਗਾ ਇਹਨਾਂ ਨੂੰ ਜਾਵੇ ਤਾਂ ਕਿ 3 ਸਾਲ ਘੱਟੋ ਘੱਟ ਜਿਹੜੇ ਅਗਲੇ ਉਹਦੇ 'ਚ ਸ਼ਾਇਦ ਇਹ ਕੁਛ ਨਾ ਕੁਛ ਸਾਨੂੰ ਡਿਲੀਵਰ ਕਰ ਸਕਣ।
ਹਾਂਜੀ, ਇਹ ਸਨ ਸਾਡੇ ਨਾਲ ਸਾਬਕਾ DSP Balwinder Singh Sekhon. ਇਹਨਾਂ ਨੇ ਕਿਹਾ ਹੈ ਕਿ ਜੋ ਪੰਜਾਬ ਦੀ ਸਰਕਾਰ, ਮੌਜੂਦਾ ਸਰਕਾਰ ਹੈ, ਉਸ ਕੋਲ ਹਲੇ ਵੀ 3 ਸਾਲ ਦਾ ਸਮਾਂ ਹੈ। ਜੇ ਉਹਨਾਂ ਦਾ ਕੁਝ ਕਰਨਾ ਹੈ ਤਾਂ ਉਹ ਸਰਕਾਰ ਕਰ ਸਕਦੀ ਹੈ। ਇਹੀ ਸੰਦੇਸ਼ ਦਿੰਦੇ ਹਨ ਕਿ ਜੋ VOTING ਹੈ, 2024 ਦੀ VOTING, ਉਹ ਸਭ ਤੋਂ ਵੱਧ ਹੋਵੇ ਤਾਂ ਕਿ ਸਰਕਾਰਾਂ ਹਿੱਲ ਸਕਦੀਆਂ ਹਨ। ਤੁਸੀਂ ਦੇਖਦੇ ਰਹੋ Nirpakh Post. ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।